ਸਰ ਹਸਪੀਟਲ ਚੱਲੇ।
ਮੈਂ that's what I'm my request.
Will do it, sir.
ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ।
ਅਸੀਂ ਸਰ ਉਹੀ ਪਰਿਵਾਰ ਵਾਲੇ ਨਾਲ ਹੀ We will do.
ਇੱਕ ਮਿੰਟ ਐਮਐਲਏ ਸਾਹਿਬ, ਮੇਰੀ ਗੱਲ ਇੱਕ second, just hold on. MLA Sahib, situation ਨਹੀਂ, ਗੱਲ ਵੇਖੋ, ਮੇਰੀ ਗੱਲ ਤਾਂ ਸੁਣ ਲਓ।
ਗੱਲ ਤਾਂ ਕਰ ਲਈਏ।
ਆਪਾਂ ਬਹਿਸ ਥੋੜ੍ਹਾ ਕਰਨਾ ਆ, ਆਪਾਂ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਨਹੀਂ, ਡਿਬੇਟ
ਥੋੜੀ ਕਰਨੀ, ਟਾਈਮ ਵੇਸਟ।
ਆਪਾਂ ਸਰ ਇੱਥੇ ਕਿਉਂਕਿ ਨਾ ਪਰਿਵਾਰ ਹੈ।
ਮੈਂ ਉਹੀ ਗੱਲ ਕਹਿ ਰਿਹਾ।
We will talk to them and sir
You talk to them, ਪਰ ਮੇਰੀ ਰਿਕੁਐਸਟ ਸੁਣ ਲਓ ਨਾ, ਸਾਡੀ ਵੀ ਤਾਂ ਕੋਈ ਗੱਲ ਹੈਗੀ। We are public people. ਅਸੀਂ ਇਹ ਤੁਹਾਨੂੰ ਬੇਨਤੀ ਕਰ ਰਹੇ ਹਾਂ, ਐਮਐਲਏ ਸਾਹਿਬ ਵੀ ਆ ਗਏ ਨੇ, ਕਿ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਹੈ ਉਹਨਾਂ ਨੂੰ ਐਕਸ ਗ੍ਰੇਸ਼ੀਆ ਸਿਰਫ ਪੇਪਰਾਂ 'ਚ ਨਾ ਰਹਿ ਜੇ, ਉਹਨਾਂ ਨੂੰ ਦਵਾ ਦਿਓ ਉਹਨਾਂ ਨੂੰ ਪੈਸੇ, ਹੁਣ ਇਸ ਵੇਲੇ ਲੋੜ ਹੈ।
ਸਰ ਨੂੰ ਪਤਾ ਹੈ, ਅਸੀਂ ਕਰ ਰਹੇ ਹਾਂ ਸਾਰਾ। ਕਰਾਂਗੇ।
ਔਰ ਦੂਜੀ ਗੱਲ ਹੋ ਗਈ ਹੈ ਕਿ ਸਰਕਾਰੀ ਨੌਕਰੀ ਅਨਾਉਂਸ ਕਰਨ 'ਚ ਕੀ ਹੈ? ਜੇ ਤੁਸੀਂ ਐਮਐਲਏ, ਤੁਹਾਡਾ ਏਰੀਆ ਹੈ।
ਸਰ ਕਾਈਂਡ, ਅਸੀਂ ਸਰ will
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਤਾਂ ਚਾਹੀਦਾ ਤੂੰ ਖੁਦ ਇੰਨਾ ਫੈਸਲਾ ਲੈ ਲੈ ਵੀ ਆ ਹੋਇਆ ਪਿਆ, ਮੈਂ ਅਨਾਉਂਸ ਕਰਤਾ ਉੱਥੇ।
ਨਹੀਂ, ਕਰਵਾਵਾਂਗੇ।
ਹਾਂ, ਤੂੰ ਚੀਫ ਮਿਨਿਸਟਰ ਸਾਹਿਬ ਨੂੰ ਤੂੰ ਕਹੋ ਵੀ ਮੈਂ ਜੀ ਐਮਐਲਏ, ਮੈਂ ਇਹਦੀ ਨੌਕਰੀ ਦੇਣੀ ਹੈ। ਗੱਲ ਖਤਮ ਹੋਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
CM Sahib, sir, CM Sahib is very
CM Sahib sincerely ਕਰ ਰਹੇ।
ਨਹੀਂ, ਮੈਨੂੰ ਸੀਐਮ ਸਾਹਿਬ ਦੀ ਕੋਈ ਗੱਲ, ਮੈਨੂੰ ਉਹਨਾਂ ਦੀ ਜ਼ਬਾਨ ਤੇ ਇਤਬਾਰ ਹੈ। ਪਰ ਮੈਂ ਕਹਿ ਰਿਹਾ ਵੀ ਤੁਸੀਂ ਤਾਂ ਅਨਾਉਂਸ ਕਰੋ, ਐਮਐਲਏ ਤੁਸੀਂ।
ਬਸ ਫਿਰ ਉਹ ਕਰ ਰਹੇ। ਸੀਐਮ ਸਾਹਿਬ ਤੋਂ ਹੀ ਅਨਾਉਂਸ ਕਰਾਵਾਂਗੇ ਜੀ, ਉਹ ਉਹਨਾਂ ਦੀ ਅਥਾਰਟੀ ਜਾਂ ਉਹ ਕਰਵਾਵਾਂਗੇ।
Sir, let us follow the procedure.
ਨਹੀਂ, procedure we are following it.
ਜੀ।
ਪਰ ਪਿੰਡ ਵਾਲਿਆਂ ਨੂੰ ਤਸੱਲੀ ਕਰਾ ਦਿਓ, ਗੱਲ ਖਤਮ ਹੋ ਗਈ। ਕਿਉਂ ਜੀ?
ਅਸੀਂ ਘਰਦਿਆਂ ਨਾਲ ਇਨ ਟੱਚ ਹਾਂ ਸਰ, ਸਾਡੇ ਪਰਿਵਾਰਿਕ ਮੈਂਬਰ ਨੇ, ਸਰਕਾਰ ਦੇ ਪਰਿਵਾਰਿਕ ਮੈਂਬਰ ਨੇ। Will do it, sir.
We are all members of the Punjab state. So ਇਸ ਕਰਕੇ ਇਸ ਵੇਲੇ ਉਹਨਾਂ ਦੀ ਇਨਰ ਫੀਲਿੰਗ ਨੂੰ ਅੰਡਰਸਟੈਂਡ
ਕਰ ਰਹੇ ਸਰ, ਸਾਡੇ ਆਪਦੇ ਸਰ ਆਪਣੇ ਘਰ ਦੇ ਮੈਂਬਰ ਹੈਗੇ ਨੇ, ਇੱਕ ਇੱਕ ਬੰਦੇ ਨਾਲ ਅਸੀਂ
ਉਸ ਦਿਨ ਤੋਂ ਲੱਗੇ ਹੋਏ ਆ ਜੀ ਲਗਾਤਾਰ। ਮੈਂ ਹੁਣ ਵੀ ਪੋਸਟਮਾਰਟਮ ਕਰਾ ਕੇ ਲਿਆਇਆ ਲੁਧਿਆਣੇ। ਜਦੋਂ ਜਦੋਂ ਧਮਾਕਾ ਆਇਆ, ਸਭ ਤੋਂ ਪਹਿਲਾਂ ਮੈਂ ਗਿਆ ਬਾਕੀ ਚ।
ਤੁਸੀਂ ਲੱਗੇ ਹੋਏ ਹੋ, ਮੈਨੂੰ ਕੋਈ ਇਹਦੇ ਸ਼ੱਕ ਨਹੀਂ। ਮੈਂ ਕਹਿ ਰਿਹਾ ਵੀ ਤੁਸੀਂ ਅਨਾਉਂਸ ਤਾਂ ਕਰੋ, ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਨੂੰ ਤੁਸੀਂ ਕਹੋ ਵੀ ਸਰਕਾਰੀ ਨੌਕਰੀ ਮਿਲ ਜੇਗੀ, ਮੈਂ ਲੜਾਂਗਾ ਵੀ ਕੇਸ, ਗੱਲ ਖਤਮ ਹੋਈ।
ਕੋਈ ਗੱਲ
ਕਿਉਂ ਨਹੀਂ ਕਹਿੰਦੇ ਬਈ ਤੁਸੀਂ? ਤੁਸੀਂ ਇਹ ਗੱਲ ਕਰੋ ਵੀ ਮੈਂ ਸਰਕਾਰੀ ਨੌਕਰੀ ਦੇਤੀ, 1 ਕਰੋੜ ਰੁਪਇਆ ਦੇਣ ਚ ਕੀ ਗੱਲ ਹੈ? ਦੇ ਦਿਓ, ਸਰਕਾਰ ਨੇ ਦੇਣਾ ਹੈ।
ਦੇਖੋ, ਜੋ ਜੋ ਨਾਰਮਸ ਨੇ ਉਹ ਸਰਕਾਰ ਨੇ ਤੈਅ ਕਰਨੇ ਆ, ਰਣਬੀਰ ਭੁੱਲਰ ਨੇ ਨਹੀਂ ਤੈਅ ਕਰਨੇ।
ਚਲੋ,
ਔਰ ਮੈਂ Politics ਨਹੀਂ ਕਰ ਰਿਹਾ।
ਨਹੀਂ, ਔਰ ਰਣਬੀਰ ਦੀ ਤੁਮ ਮੰਗ ਤਾਂ ਕਰ ਸਕਦੇ ਹੋ।
ਮੈਂ Politics ਨਹੀਂ ਕਰ ਸਕਦਾ ਜੀ, ਕਿਉਂਕਿ ਇਸ ਸਟੇਜ ਤੇ Politics ਕਰਨੀ ਗਲਤ ਆ।
ਨਹੀਂ। Politics ਕੋਈ ਵੀ ਨਹੀਂ ਕਰ ਰਿਹਾਗਾ, ਇਸ ਤਾਂ ਮੰਗ ਕਰ ਰਹੇ ਹਾਂ।
ਪਿੰਡਾਂ ਵਾਲਿਆਂ ਦੀ ਮੰਗ ਹੈ ਜੀ, ਪਿੰਡਾਂ ਵਾਲਿਆਂ ਦੀ।
ਪਿੰਡ ਵਾਲਿਆਂ ਦੀ ਮੰਗ ਹੈ ਯਾਰ।
ਕੋਈ Politics ਨਹੀਂ ਇੱਥੇ ਹੋ ਰਹੀ।
ਮੰਗ ਰਹੇ ਆ ਕਿ ਸ਼ਹੀਦੀ ਦਾ ਦਰਜਾ ਮਿਲਣਾ ਚਾਹੀਦਾ ਹੈ।
ਇਲਾਕੇ ਦੀ ਮੰਗ ਹੈ ਜੀ, ਇਲਾਕੇ ਦੀ।
ਸਰ ਹਸਪੀਟਲ ਚੱਲੇ।
ਮੈਂ that's what I'm my request.
Will do it, sir.
ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ।
ਅਸੀਂ ਸਰ ਉਹੀ ਪਰਿਵਾਰ ਵਾਲੇ ਨਾਲ ਹੀ We will do.
ਪਰਿਵਾਰ ਨਾਲ ਗੱਲ।
ਇੱਕ ਮਿੰਟ ਐਮਐਲਏ ਸਾਹਿਬ, ਮੇਰੀ ਗੱਲ ਇੱਕ second, just hold on. MLA Sahib, situation ਨਹੀਂ, ਗੱਲ ਵੇਖੋ, ਮੇਰੀ ਗੱਲ ਤਾਂ ਸੁਣ ਲਓ।
ਗੱਲ ਤਾਂ ਕਰ ਲਈਏ।
ਆਪਾਂ ਬਹਿਸ ਥੋੜ੍ਹਾ ਕਰਨਾ ਆ, ਆਪਾਂ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਨਹੀਂ, ਡਿਬੇਟ
ਥੋੜੀ ਕਰਨੀ, ਟਾਈਮ ਵੇਸਟ।
ਸਰ, ਆਪਾਂ ਸਰ ਇੱਥੇ ਕਿਉਂਕਿ ਨਾ ਪਰਿਵਾਰ ਹੈ।
ਮੈਂ ਉਹੀ ਗੱਲ ਕਹਿ ਰਿਹਾ।
We will talk to them and sir.
You talk to them, ਪਰ ਮੇਰੀ ਰਿਕੁਐਸਟ ਸੁਣ ਲਓ ਨਾ, ਸਾਡੀ ਵੀ ਤਾਂ ਕੋਈ ਗੱਲ ਹੈਗੀ, we are public people. ਅਸੀਂ ਇਹ ਤੁਹਾਨੂੰ ਬੇਨਤੀ ਕਰ ਰਹੇ ਹਾਂ, ਐਮਐਲਏ ਸਾਹਿਬ ਵੀ ਆ ਗਏ ਨੇ, ਕਿ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਹੈ ਉਹਨਾਂ ਨੂੰ ਐਕਸ ਗ੍ਰੇਸ਼ੀਆ ਸਿਰਫ ਪੇਪਰਾਂ 'ਚ ਨਾ ਰਹਿ ਜੇ, ਉਹਨਾਂ ਨੂੰ ਦਵਾ ਦਿਓ ਉਹਨਾਂ ਨੂੰ ਪੈਸੇ, ਹੁਣ ਇਸ ਵੇਲੇ ਲੋੜ ਹੈ।
ਸਰ ਨੂੰ ਪਤਾ ਹੈ, ਅਸੀਂ ਕਰ ਰਹੇ ਹਾਂ, ਸਾਰਾ ਕਰਾਂਗੇ।
ਔਰ ਦੂਜੀ ਗੱਲ ਹੋ ਗਈ ਹੈ ਕਿ ਸਰਕਾਰੀ ਨੌਕਰੀ ਅਨਾਉਂਸ ਕਰਨ 'ਚ ਕੀ ਹੈ, ਜੇ ਤੁਸੀਂ ਐਮਐਲਏ, ਤੁਹਾਡਾ ਏਰੀਆ ਹੈ।
ਸਰ ਕਾਈਂਡ, ਅਸੀਂ ਸਰ will
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਤਾਂ ਚਾਹੀਦਾ ਤੂੰ ਖੁਦ ਇੰਨਾ ਫੈਸਲਾ ਲੈ ਲੈ ਵੀ ਆ ਹੋਇਆ ਪਿਆ, ਮੈਂ ਅਨਾਉਂਸ ਕਰਤਾ ਉੱਥੇ।
ਨਹੀਂ, ਨਹੀਂ ਕਰਵਾਵਾਂਗੇ।
ਹਾਂ, ਤੂੰ ਚੀਫ ਮਿਨਿਸਟਰ ਸਾਹਿਬ ਨੂੰ ਤੂੰ ਕਹੋ ਵੀ ਮੈਂ ਜੀ ਐਮਐਲਏ, ਮੈਂ ਇਹਦੀ ਨੌਕਰੀ ਦੇਣੀ ਹੈ। ਗੱਲ ਖਤਮ ਹੋਈ।
ਕੋਈ ਗੱਲ ਨਹੀਂ।
CM Sahib, sir, CM Sahib is very
sincerely ਕਰ ਰਹੇ।
ਨਹੀਂ, ਮੈਨੂੰ ਸੀਐਮ ਸਾਹਿਬ ਦੀ ਕੋਈ ਗੱਲ, ਮੈਨੂੰ ਉਹਨਾਂ ਦੀ ਜ਼ਬਾਨ ਤੇ ਇਤਬਾਰ ਹੈ।
ਬਸ ਫਿਰ
ਪਰ ਮੈਂ ਕਹਿ ਰਿਹਾ ਵੀ ਤੁਸੀਂ ਤਾਂ ਅਨਾਉਂਸ ਕਰੋ, ਐਮਐਲਏ ਹੋ ਤੁਸੀਂ।
ਸੀਐਮ ਸਾਹਿਬ ਤੋਂ ਹੀ ਅਨਾਉਂਸ ਕਰਾਵਾਂਗੇ ਜੀ, ਉਹ ਉਹਨਾਂ ਦੀ ਅਥਾਰਟੀ ਜਾਂ ਉਹ ਕਰਵਾਵਾਂਗੇ।
ਹਾਂ।
Sir, let us follow the procedure.
ਨਹੀਂ, procedure we are following it.
ਜੀ।
ਪਰ ਪਿੰਡ ਵਾਲਿਆਂ ਨੂੰ ਤਸੱਲੀ ਕਰਾ ਦਿਓ, ਗੱਲ ਖਤਮ ਹੋ ਗਈ। ਕਿਉਂ ਜੀ?
ਅਸੀਂ ਘਰਦਿਆਂ ਨਾਲ ਇਨ ਟੱਚ ਹਾਂ ਸਰ, ਸਾਡੇ ਪਰਿਵਾਰਿਕ ਮੈਂਬਰ ਨੇ, ਸਰਕਾਰ ਦੇ ਪਰਿਵਾਰਿਕ ਮੈਂਬਰ ਨੇ। We'll do it, sir.
We are all members of the Punjab state. So ਇਸ ਕਰਕੇ ਇਸ ਵੇਲੇ ਉਹਨਾਂ ਦੀ ਇਨਰ ਫੀਲਿੰਗ ਨੂੰ ਅੰਡਰਸਟੈਂਡ
ਕਰ ਰਹੇ ਸਰ। ਸਾਡੇ ਆਪਦੇ ਸਰ ਆਪਣੇ ਘਰ ਦੇ ਮੈਂਬਰ ਹੈਗੇ ਨੇ, ਇੱਕ ਇੱਕ ਬੰਦੇ ਨਾਲ ਅਸੀਂ in touch ਹਾਂ, ਅਸੀਂ ਕਰ
ਉਸ ਦਿਨ ਤੋਂ ਲੱਗੇ ਹੋਏ ਆ ਜੀ ਲਗਾਤਾਰ। ਮੈਂ ਹੁਣ ਵੀ ਪੋਸਟਮਾਰਟਮ ਕਰਾ ਕੇ ਲਿਆਇਆ ਲੁਧਿਆਣੇ।
ਤੁਸੀਂ
ਜਦੋਂ ਜਦੋਂ ਧਮਾਕਾ ਆਇਆ, ਸਭ ਤੋਂ ਪਹਿਲਾਂ ਮੈਂ ਗਿਆ ਬਾਕੀ ਚ।
ਤੁਸੀਂ ਲੱਗੇ ਹੋਏ ਹੋ, ਮੈਨੂੰ ਕੋਈ ਇਹਦੇ ਸ਼ੱਕ ਨਹੀਂ। ਮੈਂ ਕਹਿ ਰਿਹਾ ਵੀ ਤੁਸੀਂ ਅਨਾਉਂਸ ਤਾਂ ਕਰੋ, ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਨੂੰ ਤੁਸੀਂ ਕਹੋ ਵੀ ਸਰਕਾਰੀ ਨੌਕਰੀ ਮਿਲ ਜੇਗੀ, ਮੈਂ ਲੜਾਂਗਾ ਵੀ ਕੇਸ, ਗੱਲ ਖਤਮ ਹੋਈ।
ਕੋਈ ਗੱਲ
ਕਿਉਂ ਨਹੀਂ ਕਹਿੰਦੇ ਭਾਈ ਤੁਸੀਂ? ਤੁਸੀਂ ਇਹ ਗੱਲ ਕਰੋ ਵੀ ਮੈਂ ਸਰਕਾਰੀ ਨੌਕਰੀ ਦੇਤੀ, 1 ਕਰੋੜ ਰੁਪਇਆ ਦੇਣ ਚ ਕੀ ਗੱਲ ਹੈ? ਦੇ ਦਿਓ, ਸਰਕਾਰ ਨੇ ਦੇਣਾ ਹੈ।
ਦੇਖੋ, ਜੋ ਜੋ ਨਾਰਮਸ ਨੇ ਉਹ ਸਰਕਾਰ ਨੇ ਤੈਅ ਕਰਨੇ ਆ, ਰਣਬੀਰ ਭੁੱਲਰ ਨੇ ਨਹੀਂ ਤੈਅ ਕਰਨੇ।
ਚਲੋ, ਚਲੋ।
ਔਰ ਮੈਂ Politics ਨਹੀਂ ਕਰ ਰਿਹਾ।
ਨਹੀਂ, ਨਹੀਂ, ਔਰ ਰਣਬੀਰ ਦੀ ਤੁਮ ਮੰਗ ਤਾਂ ਕਰ ਸਕਦੇ ਹੋ।
ਮੈਂ Politics ਨਹੀਂ ਕਰ ਸਕਦਾ ਜੀ, ਕਿਉਂਕਿ ਇਸ ਸਟੇਜ ਤੇ Politics ਕਰਨੀ ਗਲਤ ਆ।
ਨਹੀਂ। Politics ਕੋਈ ਵੀ ਨਹੀਂ ਕਰ ਰਿਹਾਗਾ, ਅਸੀਂ ਤਾਂ ਮੰਗ ਕਰ ਰਹੇ ਹਾਂ।
ਪਿੰਡਾਂ ਦੀ ਮੰਗ ਹੈ ਜੀ, ਪਿੰਡਾਂ ਦੀ।
ਪਿੰਡ ਵਾਲਿਆਂ ਦੀ ਮੰਗ ਹੈ ਯਾਰ।
ਕੋਈ Politics ਨਹੀਂ ਇੱਥੇ ਹੋ ਰਹੀ।
ਮੰਗ ਰਹੇ ਆ ਕਿ ਸ਼ਹੀਦੀ ਦਾ ਦਰਜਾ ਮਿਲਣਾ ਚਾਹੀਦਾ ਹੈ।
ਇਲਾਕੇ ਦੀ ਮੰਗ ਹੈ ਜੀ, ਇਲਾਕੇ ਦੀ।